ਲਓ ਵੀ ਮਿੱਤਰੋ, ਗੋਰੇ ਗਿੱਲ ਦੇ ਘਰੇ ਵੀਡੀਓ ਬਣਾ ਰਹੇ ਆ। 8-9 ਜਰਸੀ ਵਹਿੜਾਂ ਸੇਲ ਹੈ ਤੇ ਇੱਕ ਆਹ ਦੂਜਾ ਸੂਆ ਕਾਲੇ ਰੰਗ ਦੀ ਫੁੱਲ ਵੱਡੇ ਕੱਦ ਵਾਲੀ ਵੱਛੀ ਆ। ਫਾਰਮ ਚੋਂ ਗੋਰਾ ਕਹਿੰਦਾ ਲਈ ਆ। ਅੱਜ ਡੇਟ ਮੁਤਾਬਕ 11 ਦਿਨ ਪਏ ਆ। ਰੇਲ ਗੱਡੀ ਦੇ ਡੱਬੇ ਜਿੱਡੀ ਆ, ਕੋਈ ਛੋਟੀ ਜੀ ਮੰਨ ਕੇ ਨਾ। 25-26 ਕਿਲੋ ਦੁੱਧ ਗੋਰਾ ਕਹਿੰਦਾ ਪਲੂਨ ਨੇ ਦਿੱਤਾ। 25 ਕਿਲੋ ਦੀ ਗੋਰਾ ਕਹਿੰਦਾ ਗਾਰੰਟੀ ਤੇ ਦੇ ਦੂੰਗਾ। 11 ਦਿਨ ਪਏ ਆ। ਮੁੱਲ ਕਰਨ ਨੂੰ 1.25 ਲੱਖ ਕਰਾ ਲਓ, 1.5 ਲੱਖ ਕਰਾ ਲਓ, ਅੱਜ ਦਾ ਮੁੱਲ 75,000 ਦੀ, ਯੈਸ ਨੋ ਗੋਰਾ ਕਹਿੰਦਾ। ਆਹ ਵੱਛੀ ਨੇ ਦੁੱਧ ਦਿੱਤਾ 18 ਕਿਲੋ ਪਹਿਲਾਂ ਨੇ, ਰਾਜੀ ਫੁੱਲ ਹੀ ਆ। ਚਾਰ ਚੁਫੇਰੋਂ ਇੱਕੋ ਜੀ ਪਈ ਆ। ਦਿਨ ਇਹਦੇ ਡੇਟ ਮੁਤਾਬਕ ਅੱਜ 5 ਪਏ ਆ। ਅਮਰੀਕਨਾਂ ਵਰਗਾ ਲੇਵਾ, ਪੂਰਾ ਫਿੱਟ ਫਿੱਟ, ਮੋਟੇ ਮੋਟੇ ਥਣ, ਚਾਰ ਹੀ ਥਣ ਆ, ਕੋਈ ਫੂਟ ਸ਼ੌਂਕ ਨਹੀਂ। 18 ਕਿਲੋ ਦੁੱਧ ਪਹਿਲਾਂ ਨੇ ਦਿੱਤਾ, 18-19 ਮੰਨ ਕੇ ਭਾਵੇਂ ਕੋਈ ਵੀ ਭੈਣ ਭਰਾ ਸੌਦਾ ਕਰ ਲਿਓ, ਖੁੱਲਾ ਪਿਆ ਜੂ। ਦੂਜਾ ਸੂਆ, 5 ਦਿਨਾਂ ਦੀ ਕੱਚੀ, ਮੁੱਲ 75,000 ਕਰਾ ਲਓ, 80,000 ਕਰਾ ਲਓ, 68,000 ਦੀ ਦੇ ਦੇਣੀ, 68 ਚੋਂ ਛੋੜ ਹੋ ਜੂ। ਇਹਨੇ ਦੁੱਧ 14 ਕਿਲੋ ਦਿੱਤਾ, ਹਫਤੇ ਦੀ ਕੱਚੀ ਆ। ਮੁੱਲ ਕਰਨ ਨੂੰ 50,000 ਕਰਾ ਲਓ, ਦੇ ਦੇਣੀ ਆ ਇਹ ਦੋ ਘੱਟ 40 ਦੀ, 38,000 ਦੀ। ਇਹਨੇ ਵੀ 14-15 ਕਿਲੋ ਦੁੱਧ ਦਿੱਤਾ, ਹਫਤੇ ਦੀ ਇਹ ਕੱਚੀ ਆ। ਮੁੱਲ ਕਰਨ ਨੂੰ ਭਾਵੇਂ ਇਹਦਾ ਵੀ 45 ਕਰਾ ਲਓ, ਦੇ ਦੇਣੀ ਆ ਇਹ 40,000 ਦੀ। ਆਹ ਵੱਛੀ 12 ਦਿਨਾਂ ਦੀ ਕੱਚੀ ਆ, ਦੁੱਧ 15 ਕਿਲੋ ਦਿੱਤਾ ਪਹਿਲਾਂ ਨੇ। ਮੁੱਲ ਕਰਨ ਨੂੰ ਭਾਵੇਂ 55 ਕਰਾ ਲਓ, ਦੇ ਦੇਣੀ 46 ਦੀ। ਆ ਵੀ ਪੂਰੀ ਰਾਜੀ ਵੱਛੀ ਆ, 15 ਕਿਲੋ ਪਲੂਨ ਨੇ ਦੁੱਧ ਦਿੱਤਾ, ਇਹ ਵੀ ਹਫਤੇ 10 ਦਿਨਾਂ ਦੀ ਕੱਚੀ ਆ। ਮੁੱਲ ਕਰਨ ਨੂੰ ਭਾਵੇਂ 50,000 ਕਰਾ ਲਓ, ਜਿੱਦਣ ਤਿਆਰ ਆ ਵੱਛੀ 50 ਦੀ ਆ, ਗੋਰਾ ਕਹਿੰਦਾ ਅੱਜ ਦੇਊਂਗਾ 42 ਦੀ। ਆ ਚਿੱਟੇ ਰੰਗ ਦੀ ਜਰਸੀ, 14-15 ਕਿਲੋ ਦੁੱਧ ਪਲੂਨ ਨੇ ਦਿੱਤਾ, ਹਫਤੇ ਦੀ ਕੱਚੀ, ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਓ, 50 ਕਰਾ ਲਓ, ਦੇ ਦੇਣੀ ਆ ਇਹ 42 ਦੀ। ਆ ਸਾਹੀਵਾਲ ਨਸਲ ਦੀ ਵਹਿੜ, 12 ਕਿਲੋ ਦੁੱਧ ਪਲੂਨ ਨੇ ਦਿੱਤਾ, ਕੱਦ ਇਹਦਾ ਵੀ ਫੁੱਲ ਹੀ ਵੱਡਾ, ਦਿਨ ਹਫਤਾ ਪਿਆ ਡੇਟ ਮੁਤਾਬਕ। ਮੁੱਲ ਕਰਨ ਨੂੰ 50,000 ਕਰਾ ਲਓ, 55,000 ਕਰਾ ਲਓ, ਦੇ ਦੇਣੀ ਆ 36,000 ਦੀ। ਜਮਾ ਛੋਟਾ ਪਾ ਤੋਕੜਾਂ ਵਾਲਾ, 36 ਦੀ। ਪੂਰੀ ਵੀਡੀਓ ਵੇਖਣੀ ਤਾਂ YouTube channel Himmat TV ਦੀ ਅਪਲੋਡ ਹੋਈ, ਚੈਨਲ ਤੇ ਵੇਖ ਲਓ। ਆ ਸਾਰੀਆਂ ਹੀ ਗਾਵਾਂ ਵਹਿੜਾਂ ਸੇਲ ਆ। ਸੁੱਖੇ ਵਾਲਾ ਪਿੰਡ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।